ਅ, ਬੀਤੇ ਦਿਨ ਹੀ ਸੱਤ ਤਰੀਕ ਨੂੰ ਅ, ਫਿਰੋਜ਼ਪੁਰ ਪੁਲਿਸ ਨੂੰ ਨਸ਼ਾ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਹੋਈ ਹੈ, ਜਿਹੜੀ ਜੰਗ ਵਿੱਢੀ ਹੋਈ ਹੈ, ਉਹਦੇ ਵਿੱਚ ਬੜੀ ਸਫਲਤਾ ਹਾਸਲ ਹੋਈ ਹੈ। ਸਾਡੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਦੇ ਅ, ਦਿਸ਼ਾ ਨਿਰਦੇਸ਼ ਹੇਠ ਅ, ਵੱਖ-ਵੱਖ ਜੀਓ ਸਾਹਿਬਾਨਾਂ ਦੇ ਅ, ਥੱਲੇ ਅ, ਟੀਮਾਂ ਦਾ ਗਠਿਤ ਕੀਤਾ ਗਿਆ, ਜਿਹੜੇ ਮਾੜੇ ਅਨਸਰਾਂ ਦੀ ਚੈਕਿੰਗ ਸਮੇਂ-ਸਮੇਂ ਸਿਰ ਕਰਦੇ ਰਹਿੰਦੇ, ਕਾਸੋ ਆਪਰੇਸ਼ਨ ਵੀ ਕਰਦੇ ਆ ਤੇ ਇਹਨਾਂ ਨੂੰ ਅ, ਜੇਲ੍ਹ ਵੀ ਧੱਕਿਆ ਜਾ ਰਿਹਾ ਮੁਕੱਦਮੇ ਦਰਜ ਕਰਕੇ। ਇਸੇ ਲੜੀ ਦੇ ਤਹਿਤ ਕੱਲ ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਅਰੁਣ ਮੁੰਡਨ ਜੀ, ਅ, ਜਿਨ੍ਹਾਂ ਦੇ ਅੰਡਰ ਟ੍ਰੈਫਿਕ ਵਿੰਗ ਵੀ ਆਂਦਾ ਹੈ, ਉਹਨਾਂ ਦੇ ਟ੍ਰੈਫਿਕ ਇੰਚਾਰਜ ਮਖੂ ਨੇ ਇੱਕ ਸ਼ੱਕੀ ਗੱਡੀ ਰੋਕੀ, ਜਿਸ ਵਿੱਚ ਦੋ ਨੌਜਵਾਨ ਸੀਗੇ ਅ, ਤੇ ਉਹਨਾਂ ਕੋਲੋਂ ਅ, ਤਕਰੀਬਨ ਸਤਾਨਵੇਂ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤਹਿਤ ਪ- ਅ, ਮੁਕੱਦਮਾ ਨੰਬਰ ਪੱਚੀ ਸੱਤ ਤੇਈ ਤਿੰਨ ਪੱਚੀ ਨੂੰ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਹੋਇਆ। ਇਸੇ ਲੜੀ ਦੇ ਤਹਿਤ ਕੱਲ ਇੱਕ ਦਿਨ ਦੇ ਵਿੱਚ ਹੀ ਜਿੰਨੇ ਆਪਰੇਸ਼ਨ ਕੀਤੇ ਗਏ, ਸਾਡੇ ਫਿਰੋਜ਼ਪੁਰ ਪੁਲਿਸ ਵੱਲੋਂ ਕੁੱਲ ਅੱਠ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਨੌਂ ਦੋਸ਼ੀ ਜਿਹੜੇ ਕਿ ਡਰੱਗ ਸਮਗਲਰ ਜਾਂ ਪੈਡਲਰ ਸੀਗੇ, ਉਹਨਾਂ ਨੂੰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਹੈ। ਇਹਦੇ ਵਿੱਚ ਸਾਡੀ ਬਰਾਮਦਗੀ ਇੱਕ ਸੌ ਛਿਆਸੀ ਗ੍ਰਾਮ ਹੈਰੋਇਨ ਅ, ਤੇ ਅਤੇ ਤਿੰਨ ਲੱਖ ਤੇਰਾਂ ਹਜ਼ਾਰ ਡਰੱਗ ਮਨੀ ਵੀ ਬਰਾ- ਬਰਾਮਦ ਕੀਤੀ ਗਈ ਹੈ।